ਜਿਹੜਾ ਮਨ ਚੰਚਲ ਹੈ, ਹੁਣ ਆਮ ਆਦਮੀ ਦੀ ਗੱਲ ਹੈ ਪ੍ਰੋਸੀਜਰ। ਜਿਹੜਾ ਮਨ ਚੰਚਲ ਹੈ, ਕਹਿੰਦੇ ਨੇ ਬਹੁਤ ਮਨ ਟਿਕਦਾ ਨਹੀਂ ਹੈ, ਚੰਚਲ ਦਾ ਬੰਦਾ ਟਿਕਦਾ ਨਹੀਂ, ਇਹਨੂੰ ਫੜਨਾ ਆਪਾਂ ਨੇ।
ਚੰਚਲ ਮਨ ਕੋ ਗਹੋ।
ਜੇ ਫੜਿਆ ਗਿਆ ਟਿਕੂਗਾ। ਜਿਹੜੀ ਚੀਜ਼ ਟਿਕਦੀ ਨਹੀਂ ਉਹਨੂੰ ਫੜ ਕੇ ਬੰਨਾਂਗੇ ਤਾਂ ਹੀ ਟਿਕੂ। ਚੌਥੇ ਚੰਚਲ ਮਨ ਕੋ ਗਹੋ। ਗਹੋ। ਜਦੋਂ ਅੱਗੇ ਜਾਣਾ ਫਿਰ ਚੰਚਲ ਮਨ ਨੂੰ ਫੜ ਲਓ।
ਕਾਮ ਕ੍ਰੋਧ ਸੰਗ ਕਬਹੂ ਨ ਬਹੋ।
ਆਹ ਦੇਖੋ, ਜੇ ਇੱਛਾ ਪੈਦਾ ਹੁੰਦੀ ਹੈ, ਮਨ ਨਹੀਂ ਫੜਿਆ। ਜੇ ਇੱਛਾ ਪੈਦਾ ਹੁੰਦੀ ਹੈ ਮਾਇਆ ਦੀ, ਮਨ ਫੜਿਆ ਨਹੀਂ ਹੋਇਆ ਤੁਹਾਡਾ, ਮਨ ਖੁੱਲ੍ਹਾ ਹੈ। ਕ੍ਰੋਧ ਔਰ ਇੱਛਾ, ਕਾਮਨਾ, ਇਹਦੇ ਨਾਲ ਜੇ ਮਨ ਬਹਿੰਦਾ ਜਾ ਕੇ, ਫੜਿਆ ਨਹੀਂ ਹੋਇਆ, ਕਾਬੂ ਨਹੀਂ ਹੈ, ਬੇਕਾਬੂ ਹੈ ਫਿਰ। ਉਹ ਮਿੱਟੀ ਘੱਟੇ ਤਾਂ ਖੇਲਦਾ ਮਨ, ਜੇ ਕਾਬੂ ਨਹੀਂ ਹੈ ਤੁਹਾਡੇ। ਜੇ ਉਹਨੂੰ ਨਵ੍ਹਾ ਕੇ ਧੁਲਾ ਕੇ ਰੱਖਿਆ, ਫਿਰ ਮਿੱਟੀ 'ਚ ਖੇਲੂਗਾ, ਮਾਇਆ 'ਚ ਖੇਲੂਗਾ, ਫਿਰ ਲਿਬੜ ਜੂ। ਸ਼ਬਦ ਵਿਚਾਰ ਕੀਤੀ ਹੈ, ਧਰਮ ਦਾ ਕੰਮ ਕੀਤਾ, ਮਨ ਹੋ ਗਿਆ ਸਾਫ਼, ਫਿਰ ਛੱਡਤਾ ਮਾਇਆ 'ਚ, ਫਿਰ ਲਿਬੜ ਕੇ ਆ ਗਿਆ, ਉਹਦਾ ਫਾਇਦਾ ਕੀ ਹੋਇਆ? ਕੀ ਫਾਇਦਾ ਹੋਇਆ? ਪਹਿਲੀ ਤਾਂ ਗੱਲ, ਜਿੰਨੇ ਵੀ ਧਰਮਾਂ ਦੇ ਵਿੱਚ ਨੇ, ਮਨ ਕਿਸੇ ਦਾ ਸਾਫ਼ ਹੁੰਦਾ ਹੀ ਨਹੀਂ। ਨਾ ਕੋਈ ਮੰਦਰ 'ਚ, ਨਾ ਕੋਈ ਗੁਰਦੁਆਰੇ 'ਚ, ਨਾ ਕੋਈ ਕਿਤੇ ਮਨ ਸਾਫ਼ ਕਰਨ ਕੋਈ ਜਾਂਦਾ ਹੀ ਨਹੀਂ। ਜਿੰਨੇ ਪਾਠ ਕਰਦੇ ਨੇ, ਮਨ ਸਾਫ਼ ਕਰਨ ਵਾਸਤੇ ਕੋਈ ਵਿਰਲਾ ਕਰਦਾ, ਉਹ ਕਰਦਾ ਹੀ ਨਹੀਂ ਕੋਈ। ਉਹ ਤਾਂ ਹੋਰੇ ਹੋਰ ਕੁਝ ਮੰਗਦੇ ਨੇ। ਮਨ ਹੋਰ ਲਿਪਤ ਹੋ ਜਾਏ ਮਾਇਆ 'ਚ, ਇਹੋ ਜਿਹਾ ਕੁਝ ਮੰਗਦੇ ਨੇ। ਹੋਰ ਲਿਬੜ ਜਾਵੇ ਮਨ, ਹੋਰ ਧਸ ਜਾਵੇ ਮਾਇਆ 'ਚ, ਇਹੋ ਜਿਹਾ ਕੁਝ ਇਹਨਾਂ ਦੀਆਂ ਡਿਮਾਂਡਾਂ ਨੇ। ਤੇ ਧਰਮ ਦੀ ਉੱਥੇ ਗੱਲ ਏ ਕੋਈ ਨਹੀਂ। ਉਹ ਕਹਿੰਦਾ, ਕਾਮ ਕ੍ਰੋਧ ਸੰਗ ਕਬਹੂ ਨ ਬਹੋ। ਇੱਛਾ ਦੇ ਨੇੜੇ ਵੀ ਨਾ ਜਾਓ, ਮਾਇਆ ਦੀ ਇੱਛਾ ਪੈਦਾ ਹੀ ਨਾ ਹੋਣ ਦਿਓ, ਕ੍ਰੋਧ ਕਰੋ ਹੀ ਨਾ। ਤੇ ਇਹ ਤਾਂ ਫਿਰ ਮੁਸ਼ਕਲ ਗੱਲ ਹੈ। ਇੱਥੋਂ ਹੀ ਪਿੱਛੇ ਮੁੜ ਗਏ ਸਾਰੇ, ਇੱਥੋਂ ਹੀ ਧਰਮ ਤਿਆਗਤਾ ਸਾਰਿਆਂ ਨੇ। ਸ੍ਰੀ ਚੰਦ ਨੇ ਕਿਹਾ, ਇਹ ਔਖੀ ਗੱਲ, ਆਪਾਂ ਦੇ ਵੱਸ ਦੀ ਗੱਲ ਨਹੀਂ ਹੈ। ਜਿੰਨੇ ਗੁਰੂ ਘਰ 'ਚ ਪਿੱਛੇ ਮੁੱਕਰੇ ਨੇ, ਇੱਥੋਂ ਹੀ ਮੁੱਕਰ ਗਏ। ਕੱਚਾ ਇੱਥੋਂ ਹੀ ਮੁੱਕਰ ਜਾਂਦਾ ਵੀ ਧਰਮ ਮੇਰੇ ਵੱਸ ਦੀ ਗੱਲ ਨਹੀਂ ਹੈ, ਇੱਛਾ ਮੈਂ ਨਾ ਤਿਆਗਾਂ। ਜੋਗੀ ਵੀ ਕਰ ਰਿਹਾ ਨਾ ਇੱਛਾ, ਇੱਛਾ ਦਾ ਤਿਆਗ ਹੀ ਕਰ ਰਿਹਾ, ਹੋ ਹੀ ਨਹੀਂ ਰਿਹਾ। ਸ੍ਰੀ ਚੰਦ ਨੇ ਕਿਹਾ ਵੀ ਇਹ ਤਾਂ ਪੋਸੀਬਲ ਨਹੀਂ, ਜਿਹੜੀ ਗੱਲ ਗੁਰਬਾਣੀ ਕਹਿੰਦੀ ਹੈ। ਜੋਗੀਆਂ ਨੇ ਸਮਝਾਤਾ ਵੀ ਜੋ ਨਾਨਕ ਕਹਿ ਰਿਹਾ, ਕਬੀਰ ਦੀ ਗੱਲ ਪੋਸੀਬਲ ਨਹੀਂ ਹੈ, ਇਹ ਹੋ ਹੀ ਨਹੀਂ ਸਕਦੀ ਇਹ। ਸ੍ਰੀ ਚੰਦ ਉਧਰ ਚਲਾ ਗਿਆ। ਉਹਦਾ ਨਾਨਾ ਵੀ ਸੇਵਕ ਹੈ ਬਟਾਲੇ ਦਾ, ਨਾਲੇ ਅਚਲ ਹੈ। ਅਚਲ ਵੱਡਾ ਹੈੱਡਕੁਆਟਰ ਹੈ ਇੱਥੇ, ਸਭ ਤੋਂ ਵੱਡਾ ਹੈੱਡਕੁਆਟਰ ਪੰਜਾਬ ਦੇ ਵਿੱਚ ਅਚਲ ਸੀ ਇਹ ਜੋਗੀਆਂ ਦਾ, ਬਟਾਲੇ ਦੇ ਨਾਲ। ਬਟਾਲੇ ਦਾ ਸ੍ਰੀ ਚੰਦ ਰਹਿੰਦਾ ਹੀ ਹੈ, ਨਾਨਕੇ ਨੇ ਉਹਦੇ, ਉੱਥੋਂ ਪ੍ਰਭਾਵ ਪਿਆ।
ਗੁਰੂ ਨਾਨਕ ਨੂੰ ਤੋਂ ਖਿਲਾਫ ਹੀ ਹੈ ਉਹਦਾ ਨਾਨਾ, ਉਹ ਨਹੀਂ ਚੰਗਾ ਸਮਝਦਾ ਇਹਨੂੰ। ਉਹ ਤਾਂ ਪਛਤਾਉਂਦਾ ਵੀ ਮੈਂ ਰਿਸ਼ਤਾ ਕਰਤਾ ਨਾਨਕ ਨੂੰ, ਇਹ ਤਾਂ ਪਾਗਲ ਹੈ, ਦੁਨੀਆ ਇੱਕ ਪਾਸੇ ਗੱਲ ਇੱਕ ਪਾਸੇ। ਉਹ ਤਾਂ ਪਾਗਲ ਸਮਝਦਾ ਉਹਨੂੰ, ਉਹ ਨਹੀਂ ਚੰਗਾ ਸਮਝਦਾ। ਉਹ ਪਟਵਾਰੀ ਆ, ਉਹ ਕਹਿੰਦਾ ਮੇਰੇ ਵਰਗਾ ਹੋਵੇ। ਉਹ ਪਟਵਾਰੀ ਤਾਂ ਲੋਕ ਬਣਦੇ ਨਹੀਂ ਸੀ ਹੁੰਦੇ, ਪਟਵਾਰੀ ਨਹੀਂ ਚੰਗਾ। ਸਿਪਾਹੀ ਔਰ ਪਟਵਾਰੀ ਦੋ ਤਾਂ ਬਿਲਕੁਲ ਹੀ ਬਦਨਾਮ ਸੀ ਪਿੱਛੇ। ਦੋ ਹੀ ਪੋਸਟਾਂ ਬਹੁਤ ਜ਼ਿਆਦਾ ਬਦਨਾਮ ਸੀ, ਇੱਕ ਪਟਵਾਰੀ ਇੱਕ ਸਿਪਾਹੀ ਪੁਲਿਸ ਵਾਲਾ। ਦੋਹਾਂ ਨੂੰ ਬਹੁਤ ਬੁਰਾ ਸਮਝਦੇ ਰਹੇ ਨੇ ਲੋਕ। ਤੇ ਉਹਨੇ ਉਹੋ ਜਿਹਾ ਹੀ ਕੰਮ ਕਰਨਾ ਸੀ, ਉਹੋ ਜਿਹੀ ਸਿੱਖਿਆ ਦੇਣੀ ਸੀ, ਦੇਤੀ। ਹਾਂਜੀ।
ਜਲ ਥਲ ਮਾਹੇ ਆਪੇ ਆਪ,
ਜਲ ਥਲ ਮਾਹੇ ਆਪੇ ਆਪ,
ਆਪੈ ਜਪੋ ਆਪਣਾ ਜਾਪ।
ਉਹ ਜਲ ਥਲ ਦੇ ਵਿੱਚ ਆਪੇ ਆਪ ਹੈ। ਫਿਰ ਜੇ ਕਾਮ ਕ੍ਰੋਧ ਸੰਗ ਕਬੂ ਨਾ ਬਹੋ ਹੈ ਨਾ, ਫਿਰ ਜਿਹੜਾ ਕਾਮ ਕ੍ਰੋਧ ਨੂੰ ਤਿਆਗ ਦੇਵੇ, ਇੱਛਾਵਾਂ ਨੂੰ ਤਿਆਗ ਤਾਰ, ਕ੍ਰੋਧ ਤਿਆਗ ਤਾਰ, ਭਾਵੇਂ ਚਾਹੇ ਸਰੀਰ 'ਚ ਹੈ ਚਾਹੇ ਸਰੀਰ ਤੇ ਬਾਹਰ ਹੈ, ਫਿਰ ਇਹ ਪੂਰਨ ਬ੍ਰਹਮ, ਇਹ ਆਪੇ ਹੀ ਸਭ ਕੁਛ ਹੈ।
ਜਲ ਥਲ ਮਾਹੇ
ਫਿਰ ਇਹ ਤੇ ਉੱਪਰ ਹੋਰ ਕੁਛ ਵੀ ਨਹੀਂ ਹੈ, ਇਹ ਤੇ ਉੱਪਰ ਹੋਰ ਕੁਛ ਨਹੀਂ, ਇਹ ਪੂਰਨ ਬ੍ਰਹਮ ਹੈ। ਇਹ ਆਪੇ ਆਪ ਹੈ ਨਿਰੰਜਣ, ਆਪੇ ਆਪ ਨਿਰੰਜਣ, ਇਹ ਨਿਰੰਜਣ ਆਪੇ ਆਪ ਹੈ।
ਸੋਏ
ਫਿਰ ਜੇ ਇੰਨੀ ਗੱਲ, ਜਿਹੜਾ ਇੰਨੀ ਗੱਲ 'ਚ ਕਾਮਯਾਬ ਹੋ ਜਵੇ ਕਿ ਇੱਛਾ ਅੰਦਰ ਪੈਦਾ ਨਹੀਂ ਹੁੰਦੀ, ਮਨ ਨੂੰ ਕਾਬੂ 'ਚ ਰੱਖੇ, ਇੱਛਾ ਪੈਦਾ ਨਾ ਹੋਣ ਦੇਵੇ ਮਾਇਆ ਦੀ, ਔਰ ਕ੍ਰੋਧ ਕਰੇ ਨਾ, ਬਸ ਦੋ ਗੱਲਾਂ ਨਾਲ ਇਹ ਪੂਰਨ ਬ੍ਰਹਮ। ਫਿਰ ਜਲ ਥਲ ਰਹਿਆ, ਚਾਹੇ ਸਰੀਰ 'ਚ ਰਹੇ ਚਾਹੇ ਸਰੀਰ ਤੋਂ ਬਾਹਰ ਰਹੇ।
ਆਪੇ ਆਪ। ਜਲ ਥਲ, ਅੱਛਾ ਥਲ ਆਕਾਸ਼ ਹੈ ਸੁੱਕਾ,
ਉਹ ਥਲ ਆਕਾਸ਼ ਹੈ, ਥਲ ਆਕਾਸ਼ ਹੈ,
ਜਲ ਸਰੀਰ ਹੈ,
ਜਲ ਸਰੀਰ ਹੈ, ਚਾਹੇ ਸਰੀਰ 'ਚ ਰਹੇ ਚਾਹੇ ਆਕਾਸ਼ 'ਚ ਰਹੇ। ਜੋ ਤੇ ਆਕਾਸ਼ 'ਚ ਰਹੂ ਜਾਂ ਸਰੀਰ 'ਚ ਰਹੂ, ਤ੍ਰਿਕੁਟੀ 'ਚ ਰਹੂ, ਐ ਸਰੀਰ 'ਚ ਰਹੂ, ਤ੍ਰਿਕੁਟੀ ਤਾਂ ਖੈਰ ਨਹੀਂ ਹੁੰਦੀ ਉਦੋਂ। ਚਾਹੇ ਸਰੀਰ 'ਚ ਰਹੇ ਚਾਹੇ ਸਰੀਰ ਤੋਂ ਬਾਹਰ ਰਹੇ, ਬਸ ਆਪੇ ਆਪ ਨੂੰ ਜੁੜੇ ਜਲ ਤਾਂ ਰਿਹਾ।
ਆਪੇ ਆਪ
ਅੱਗੇ ਕੀ ਹੈ? ਆਪੇ ਜਪੋ ਆਪਣਾ ਜਾਪ, ਵਾਹ ਆਪਣਾ ਜਾਪ ਹੈ ਜਪਣਾ, ਫੇਰ ਨਹੀਂ ਹੈ ਇਦੋਂ ਕਿਹਦਾ ਜਾਪ ਜਪਣਾ, ਇਹ ਆਪ ਹੀ ਹੈ ਸਭ ਕੁਝ।
ਆਪੇ ਜਪੋ ਆਪਣਾ ਜਾਪ।
ਆਹ ਗੱਲ ਹੀ ਨਹੀਂ ਦੁਨੀਆ ਦੇ ਕਿਸੇ ਧਰਮ 'ਚ ਆਹ ਗੱਲ ਦਿਖਾਓ ਕਿੱਥੇ।
ਆਪੇ ਜਪੋ ਆਪਣਾ ਜਾਪ ਹੈ ਹੀ ਨਹੀਂ। ਉਹ ਤਾਂ ਕੋਈ ਭਗਵਾਨ ਦਾ ਜਾਪ ਜਪਦਾ, ਕੋਈ ਰਾਮ ਰਾਮ ਕਰਦਾ, ਕੋਈ ਵਾਹਿਗੁਰੂ ਵਾਹਿਗੁਰੂ ਕਰਦਾ। ਉਹ ਤਾਂ ਕਹਿੰਦੇ ਆਪੇ ਜਪੋ ਆਪਣਾ ਜਾਪ। ਆਹ ਨੁਕਤਾ ਕਿੱਥੇ ਹੈ? ਇਹ ਸਿੱਖਾਂ ਨੇ ਵਿਸਾਰਤਾ ਸਾਰਾ ਹੀ। ਆਪੇ ਜਪੋ ਆਪਣਾ ਜਾਪ, ਆਪਣੇ ਆਪ ਅੰਤਰ ਧਿਆਨ ਹੋ ਕੇ ਰਹਿਣਾ, ਆਤਮ ਧਿਆਨ ਧਾਰੈ, ਕਈ ਕੋਟ ਆਤਮ ਧਿਆਨ ਧਾਰੈ। ਜੇ ਧਿਆਨ ਧਰਨਾ ਤਾਂ ਆਪਣਾ, ਕਿਸੇ ਦਾ ਨਹੀਂ ਧਰਨਾ। ਕਿਸੇ ਦਾ ਧਿਆਨ ਧਰੋਗੇ, ਬਾਹਰ ਮੁਖੀ ਹੋ ਜਾਓਗੇ, ਧਿਆਨ ਤਾਂ ਬਾਹਰ ਚਲਾ ਗਿਆ ਫਿਰ। ਆਪੇ ਜਪੋ ਆਪਣਾ ਜਾਪ, ਆਪਣੇ ਆਪ ਨੂੰ ਆਪ ਸਮਝਣਾ ਕਿਉਂ ਤੂੰ ਆ ਗਿਆ ਸੀ ਪਿੱਛੇ, ਬਿਮਾਰ ਕਿਉਂ ਹੋਇਆ ਸੀ, ਕੀ ਖਾ ਲਿਆ ਸੀ, ਫਿਰ ਪਰਹੇਜ ਨਹੀਂ ਰੱਖਿਆ, ਗੌਰ ਨਹੀਂ ਕੀਤੀ। ਉਹ ਗਲਤੀਆਂ ਪਿਛਲੀਆਂ ਜਾਪ ਜਪਣਾ ਆਪਣਾ, ਪਿੱਛੇ ਜੋ ਗਲਤੀਆਂ ਹੋ ਗਈਆਂ ਨਹੀਂ ਕਰਨੀ ਗਾਹਾਂ ਨੂੰ। ਜੋ ਪਿੱਛੇ ਹੋ ਗਿਆ ਉਹ ਨਹੀਂ ਕਰਨਾ ਹੁਣ। ਆਪੇ ਜਪੋ ਆਪਣਾ ਜਾਪ, ਫਿਰ ਹਰ ਨਹੀਂ ਵਿਸਰਦਾ। ਜੇ ਹਰ ਵਿਸਰ ਗਿਆ, ਜਿਵੇਂ ਪਹਿਲਾਂ ਵਿਸਰਿਆ, ਖੁਆਰੀ ਸ਼ੁਰੂ ਹੋ ਜੂ। ਇਹ ਆਪੇ ਜਪੋ ਆਪਣਾ ਜਾਪ। ਜੇ ਫੇਰ ਛੁੱਟ ਗਿਆ ਨਾ ਲੜ, ਫੇਰ ਨਹੀਂ ਹੱਥ ਆਉਣਾ। ਹੁਣ ਹੱਥ ਆਇਆ ਮਸਾਂ ਲੜ, ਮਨ ਮਸਾਂ ਹੱਥ 'ਚ ਆਇਆ, ਲੜ ਮਨੇ ਉਹ ਲੜ ਕੇ ਗਈ। ਮਨ ਕਾਬੂ ਆਇਆ, ਜੇ ਬੇਕਾਬੂ ਫੇਰ ਛੁੱਟ ਗਿਆ ਨਾ, ਕਾਬੂ ਨਹੀਂ ਆਉਣਾ ਹੈ। ਫਿਰ ਉੱਥੇ ਸ਼ੁਰੂ ਹੋ ਜੂ ਕਾਈ ਤੋਂ, ਦੁਬਾਰਾ ਸ਼ੁਰੂ ਹੋ ਜੂ ABC ਤੋਂ ਪੜ੍ਹਾਈ। ਹਾਂਜੀ।
ਪੰਚੈ ਪੰਚ ਤਤ ਵਿਸਥਾਰ, ਕਣਕ ਕਾਮਨੀ ਜੁਗ ਵਿਵਹਾਰ।
ਉਹ ਦੂਏ ਰਾਉਂਡ ਦੇ ਵਿੱਚ ਚੌਥ ਦੇ ਵਿੱਚ ਆ ਕੇ ਪੂਰਾ ਕਰਤਾ, ਚੌਥੇ ਨੰਬਰ ਤੇ ਫਿਰ ਪੂਰਾ ਕਰਤਾ। ਪਹਿਲਾਂ ਤ੍ਰਿਤੀਏ ਤੇ ਆ ਕੇ ਪੂਰੀ ਕਰਤੀ ਖੇਡ, ਪਰਮ ਪਦ ਪਾਵੈ।
ਪਰਮ ਪਦ ਪਾਵੈ।
ਚੌਥੇ ਜਾ ਕੇ ਇੱਕ 'ਚ ਪੂਰਾ ਕਰਤਾ, ਇੱਕ ਪਦੇ 'ਚ ਫਿਰ ਕਰਤਾ ਪੂਰਾ।
ਤ੍ਰਿਤੀਏ ਸਮ ਤੀਨੇ ਸਮ ਕਰ ਲਿਆ।
ਤ੍ਰਿਤੀਆ ਤੀਨੇ ਸਮ ਕਰ ਲਿਆ ਵਾ ਆਨੰਦ ਮੂਲ
ਪਰਮ ਸੁਖ ਪਰਮ ਪਦ ਪਾਵੈ।
ਚੌਥੇ ਚੰਚਲ ਮਨ ਕੋ ਗਹੋ, ਕਾਮ ਕ੍ਰੋਧ ਸੰਗ ਕਬਹੂ ਨ ਬਹੋ, ਜਲ ਥਲ ਰਹੇ ਆਪੇ ਆਪ, ਆਪੇ ਜਪਣ।
ਆਪੇ ਜਪੋ ਆਪਣਾ ਜਾਪ।
ਇਹ ਇੱਕ ਹੋਰ ਤਰੀਕਾ ਦਾ ਤਰੀਕਾ ਇੱਕੋ ਹੀ ਹੈ, ਚਾਹੇ ਆਹ ਕਰ ਲਓ, ਚਾਹੇ ਉਹ ਕਰ ਲਓ, ਚਾਹੇ ਉਹ ਕਰ ਲਓ, ਗੱਲ ਇੱਕੋ ਹੀ ਹੈ। ਹਾਂਜੀ। ਪੰਚੇ
ਪੰਚ ਪੰਚ ਤਤ ਵਿਸਥਾਰ।
ਕਹਿੰਦੇ ਪੰਜਵੀਂ ਗੱਲ ਇਹ ਆ, ਸੰਸਾਰ ਪੰਜਾਂ ਤੱਤਾਂ ਦਾ ਵਿਸਤਾਰ ਹੈ, ਹੋਰ ਕੁਝ ਨਹੀਂ ਹੈ। ਤੱਤ ਪੰਜੇ ਨੇ, ਚਾਹੇ ਚੰਦਰਮਾ ਤੇ ਚਲੇ ਜਾਓ, ਚਾਹੇ ਮੰਗਲ ਤੇ ਚਲੇ ਜਾਓ, ਚਾਹੇ ਸੂਰਜ ਤੇ ਚਲੇ ਜਾਓ, ਕਿਤੇ ਚਲੇ ਜਾਓ, ਛੇਵਾਂ ਤੱਤ ਹੈ ਉਹ ਨਹੀਂ ਕਿਤੇ।
ਆ ਜਿਹੜਾ ਪੰਜ ਤੱਤ ਹੈ, ਪਰਮ ਤੱਤ ਹੈ, ਉਹਦਾ ਵਿਸਤਾਰ ਕੀਤਾ ਹੋਇਆ।
ਪੰਜ ਤੱਤ ਵਿਸਥਾਰ।
ਪੰਜ ਤੱਤ ਹੈ, ਪੰਜ ਤੱਤ ਪਰਮ ਤੱਤ ਹੈ। ਪੰਜ ਦਾ ਮਤਲਬ ਪਰਮ ਹੈ, ਫਾਈਵ ਨਹੀਂ ਹੈ। ਆ ਜਿਹੜੇ ਮਾਇਆ ਦੇ ਤੱਤ ਨੇ, ਇਹ ਵਿਸਤਾਰ ਕੀਤਾ ਪਰਮੇਸ਼ਰ ਨੇ ਕੀਤਾ, ਪੰਜ ਤੱਤ ਨੇ ਕੀਤਾ, ਪਰਮ ਤੱਤ ਨੇ ਵਿਸਤਾਰ ਕੀਤਾ।
ਕਨਿਕ ਕਾਮਣੀ ਜੁਗ ਵਿਵਹਾਰ।
ਆ ਕਨਕ ਕਾਮਣੀ ਜਿਹੜੀ ਹੈਗੀ ਹੈ, ਇੱਛਾ ਜਿਹੜੀ ਬੁੱਧੀ ਹੈ, ਕਨਕ ਹੁੰਦਾ ਜਿਹੜੀ ਵਿਵੇਕ ਬੁੱਧੀ ਹੈ ਉਹ ਹੈ। ਜਿਹੜੀ ਬੁੱਧੀ ਹੈ ਸਾਡੇ ਕੋਲ ਕਨਕ ਕਾਮਣੀ ਹੈ, ਇਹ ਬੁੱਧੀ ਉਹ ਕਨਕ ਕਾਮਣੀ ਹੈ। ਇਹ ਆ ਜੇ ਸੰਸਾਰ ਦੇ ਵਿੱਚ ਲਵਾਂਗੇ, ਇਸਤਰੀ ਹੈ, ਇਹ ਮਾਇਆ, ਇਹ ਤਾਂ ਲੋਕਾਂ, ਇਹ ਤਾਂ ਵਪਾਰ ਹੈ, ਜੁਗ ਵਿਵਹਾਰ।
ਵਿਵਹਾਰ।
ਇਹ ਤਾਂ ਸੰਸਾਰ 'ਚ ਰਹਿਣ ਦਾ, ਸੰਸਾਰ ਤੱਕ ਹੀ ਸੀਮਤ ਹੈ। ਇਹਦੇ ਨਾਲ ਜਿਹੜਾ ਸੰਪਰਕ ਹੈ ਉਹ ਤਾਂ ਸੰਸਾਰ ਦੇ ਵਿੱਚ ਵਿੱਚ ਹੈ, ਯੁੱਗ ਦੇ ਵਿੱਚ ਚੱਲੂ। ਜਿਹੜੀ ਬੁੱਧ ਹੈ ਸੰਸਾਰੀ ਗਿਆਨ ਹੈ ਜੀ, ਸੰਸਾਰੀ ਸੁੱਖ, ਸੰਸਾਰੀ ਮਾਇਆ ਹੀ ਪ੍ਰਾਪਤ ਹੋ ਸਕਦੀ ਹੈ ਇਹਦੇ ਨਾਲ। ਸਾਰਾ ਸੰਸਾਰ ਇਹ ਕੰਨ ਕਾਮਣੀ ਚ ਉਲਝਿਆ ਹੋਇਆ। ਜੇ ਤਾਂ ਅਰਥ ਕਰੀਏ ਕੰਨ ਕਾਮਣੀ ਦੇ ਅਸੀਂ ਜਿਵੇਂ ਹਿੰਦੂ ਮਤ ਵਾਲੇ ਕਰਦੇ ਨੇ ਵਿਦਵਾਨ, ਵੀ ਔਰਤ ਔਰ ਸੋਨਾ, ਇਹ ਸੰਸਾਰੀ ਆਦਮੀਆਂ ਦਾ, ਇਹਦੇ ਨਾਲ ਸੰਸਾਰੀ ਆਦਮੀ ਵਿਹਾਰ ਰੱਖਦੇ ਨੇ, ਨਿਰਾਕਾਰੀ ਇਹਦੇ ਨਾਲ ਵਿਹਾਰ ਨਹੀਂ ਰੱਖਦੇ। ਨਿਰਾਕਾਰੀਆਂ ਦਾ ਵਪਾਰ ਨਹੀਂ ਇਹਨਾਂ ਨਾਲ ਚੱਲਦਾ, ਨਿਰਾਕਾਰੀਆਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ, ਵਪਾਰ ਨਹੀਂ। ਨਿਰਾਕਾਰੀਆਂ ਵਾਸਤੇ ਇਹਦੀ ਕੋਈ ਵੈਲਿਊ ਨਹੀਂ ਕੰਨ ਕਾਮਣੀ ਦੀ। ਜਿਹੜੇ ਸੰਸਾਰ ਦੇ ਲੋਕ ਨੇ, ਜੁਗ, ਜਿਹੜੇ ਯੁੱਗ ਦੇ ਵਿੱਚ ਨੇ, ਸਮੇਂ ਵੱਧ ਨੇ ਜਿਹੜੇ ਆਦਮੀ ਕਾਲ ਦੇ ਅੰਦਰ ਨੇ, ਯੁੱਗ ਸਮਾਂ, ਜਿਹੜੇ ਯੁੱਗ ਤੇ ਬਾਹਰ ਨੇ, ਤਿੰਨੇ ਯੁੱਗ ਨੇ। ਇਹ ਵਿਸਤਾਰ ਤਿੰਨਾਂ ਯੁੱਗਾਂ ਚ ਹੈ, ਚੌਥੇ ਯੁੱਗ ਤਾਂ ਕੋਈ ਵਿਸਤਾਰ ਹੈ ਨਹੀਂ, ਸਤਯੁੱਗ ਦਾ ਕੋਈ ਵਿਸਤਾਰ ਹੈ ਨਹੀਂ। ਇਹ ਤਿੰਨਾਂ ਲੋਕਾਂ ਦੇ ਵਿੱਚ ਕੰਨ ਕਾਮਣੀ ਹੈ ਮਾਇਆ। ਬੁੱਧੀ ਉਹ ਜਿਹਦੇ ਚ ਕਾਮਨਾ ਪੈਦਾ ਹੁੰਦੀ ਹੈ ਉਹ ਕਾਮਨੀ ਹੈ। ਜਿਹਦੇ ਚ ਇੱਛਾ ਪੈਦਾ ਹੁੰਦੀ ਹੈ ਉਹ ਬੁੱਧੀ ਹੈ ਜਿਹੜੀ ਕਾਮਨੀ। ਕਾਮਨੀ ਕਹਿੰਦੇ ਜਿਹਦੇ ਚ ਇੱਛਾ ਪੈਦਾ ਹੁੰਦੀ ਹੈ ਅਕਲ 'ਚ, ਜਿਹਦੇ ਚ ਮਾਇਆ ਦੀ ਇੱਛਾ ਪੈਦਾ ਹੁੰਦੀ ਹੈ, ਕੰਨ ਕਾਮਨੀ ਹੈ, ਮਾਇਆ ਦੀ ਇੱਛਾ ਰੱਖਣ ਵਾਲੀ ਅਕਲ। ਜਿਹੜੀ ਮਾਇਆ ਦੀ ਇੱਛਾ ਰੱਖਣ ਵਾਲੀ ਅਕਲ ਹੈ ਉਹ ਸੰਸਾਰੀ ਅਕਲ ਹੈ, ਐਂ ਕਹਿ ਲਓ ਬਸ।
ਜਿਹ 'ਚ ਨਾਮ ਦੀ ਇੱਛਾ ਹੈ, ਉਹ ਨਿਰਾਕਾਰੀ ਅਕਲ ਹੈ।
ਪ੍ਰੇਮ ਸੁਧਾ ਰਸ ਪੀਵੇ ਕੋਏ।
ਮਾਇਆ ਦੀ ਭੁੱਖ ਰੱਖਣ ਵਾਲੀ ਜਿਹੜੀ ਅਕਲ ਹੈ, ਕਾਮਨੀ ਹੈ, ਬੁੱਧ ਹੈ, ਜਾਂ ਆਤਮਾ ਹੈ, ਆਤਮਾ ਕਹਿ ਲਓ, ਜਿਹੜੀ ਆਤਮਾ ਦੇ ਅੰਦਰ ਮਾਇਆ ਦੀ ਭੁੱਖ ਹੈ, ਉਹ ਸੰਸਾਰੀ ਆਤਮਾ ਸੰਸਾਰ 'ਚ ਰਹੂਗੀ, ਉਹ ਮੁਕਤ ਨਹੀਂ ਹੋ ਸਕਦੀ। ਉਹ ਯੁੱਗ 'ਚ ਖੇਲੂ, ਯੁੱਗ ਵਿਵਹਾਰ ਹੈ, ਇੱਥੇ ਖੇਲੂ, ਉਹ ਤਿੰਨ ਲੋਕ 'ਚ ਖੇਲੂ।
ਪ੍ਰੇਮ ਸੁਧਾ ਰਸ ਪੀਵੈ ਕੋਏ।
ਇਹ ਸੰਸਾਰ ਦੇ ਵਿੱਚ ਜਨਮ ਲੈ ਕੇ ਪ੍ਰੇਮ ਸੁਧਾ ਰਸ ਨਾਮ ਅੰਮ੍ਰਿਤ ਕੋਈ ਵਿਰਲੇ ਪੀਂਦਾ। ਸੰਸਾਰੀ ਜਿਹੜਾ ਧਨ ਹੈ, ਦੌਲਤ ਹੈ, ਇਹਦੀ ਇੱਛਾ ਦਾ ਭੁੱਖ ਤਾਂ ਸਾਰਿਆਂ ਨੂੰ ਰਹਿੰਦੀ ਹੈ, ਨਾਮ ਦੀ ਭੁੱਖ ਕਿਸੇ ਵਿਰਲੇ ਨੂੰ ਰਹਿੰਦੀ ਹੈ।
ਪ੍ਰੇਮ ਸੁਧਾ ਰਸ ਪੀਵੈ ਕੋਏ।
ਪ੍ਰੇਮ ਸੁਧਾ ਰਸ ਕੋਈ ਵਿਰਲਾ, ਨਾਮ ਅੰਮ੍ਰਿਤ ਦੀ ਕਿਸੇ ਵਿਰਲੇ ਨੂੰ ਇੱਛਾ ਰਹਿੰਦੀ ਹੈ, ਕੋਈ ਵਿਰਲਾ ਉਹ ਵੀ ਰਹਿੰਦਾ ਹੈ, ਕੋਈ ਵਿਰਲਾ ਸੁਧਾ ਰਸ ਪੀਵੇ ਕੋਈ।
ਜਰਾ ਕੋਏ।
ਕੋਈ ਕੋਈ ਇਹ ਵੀ ਹੈ, ਕੋਈ ਕੋਈ ਇਹ ਵੀ ਹੈ, ਬਾਕੀ ਸਾਰੇ ਸੰਸਾਰ ਵਾਲੇ ਥੋਕ ਦੇ ਵਿੱਚ ਇਹ ਨੇ, ਤੇ ਥੋਕ ਹੈ ਉਹ ਇਹ ਨੇ, ਕੋਈ ਵਿਰਲਾ ਉਹ ਜਿਹਾ ਵੀ ਹੈ। ਹਾਂਜੀ,
ਜਰਾ ਮਰਨ ਦੁਖ ਫੇਰ ਨਾ ਹੋਏ।
ਜਿਹੜਾ ਪ੍ਰੇਮ ਸੁਧਾ ਰਸ ਪੀਜੂਗਾ ਉਹਨੂੰ ਨਾ ਜਰਾ ਮਰਨਾ, ਉਹਦਾ ਜੰਮਣ ਮਰਨ ਘਟਿਆ ਗਿਆ,
ਦੁੱਖ ਫੇਰ ਨਾ ਹੋਏ।
ਬਸ ਉਹ ਐਸੇ ਜਨਮ ਦੇ ਵਿੱਚ ਛੁੱਟੀ ਹੈ ਉਹਦੀ। ਐਤਕੀ ਵਾਰੀ ਉਹ ਬਖਸ਼ਿਆ ਗਿਆ, ਅਬ ਕੀ ਬਾਰ ਬਖਸ਼ ਬੰਦੇ ਕੋ ਬਾਹਰ ਨਾ ਭਵਜਲ, ਉਹ ਇਹਨਾਂ ਜਾ ਗਿਆ, ਉਹਦਾ ਫੇਰ ਘਟਿਆ ਗਿਆ।
ਦੁੱਖ ਫੇਰ ਨਾ ਹੋਏ।
ਜਿਹੜਾ ਪ੍ਰੇਮ ਸੁਧਾ ਰਸ, ਗੁਰਬਾਣੀ ਦਾ ਜਿਹੜਾ ਰਸ ਹੈ, ਗੁਰਬਾਣੀ ਦਾ ਵਿਚਾਰ ਕੇ ਜਿਹਨੇ ਰਸ ਪੀ ਲਿਆ, ਉਹਦਾ ਉਹ ਘਟਿਆ ਗਿਆ। ਜਿਹੜਾ ਗੁਰਬਾਣੀ ਦੇ ਰਸ ਦਾ ਜਿਹਨੂੰ ਮੂੰਹ ਲੱਗ ਗਿਆ ਨਾਮ ਰਸ ਦਾ, ਉਹਦੇ ਦੂਏ ਰਸ ਗਏ ਛੁੱਟ। ਇਹ ਰਸ ਪੀਏ ਨਾ ਉਹ ਰਸ ਭਾਵੇਂ, ਕਨਕ ਕਾਮਣੀ ਵਾਲੇ ਰਸ ਜਿਹਦੇ ਛੁੱਟ ਗਏ, ਉਹ ਮੁਕਤ ਹੋ ਗਿਆ, ਉਹਦਾ ਜੰਮਣਾ ਮਰਨਾ ਘਟਿਆ ਗਿਆ।
ਜਰਾ ਮਰਨ ਦੁੱਖ ਫੇਰ ਨਾ ਹੋਏ।
ਨਾ ਉਹਨੂੰ ਜਰਾ ਰੋਗ ਹੈ, ਨਾ ਉਹਦਾ ਮਰਨਾ। ਉਹ ਜਰਾ ਰੋਗ ਤਾਂ ਸਰੀਰ ਦਾ ਹੁੰਦਾ, ਆਤਮਾ ਦਾ ਤਾਂ ਹੁੰਦਾ ਹੀ ਨਹੀਂ। ਹਾਂ,
ਛਠੀ ਖਟ ਚੱਕਰ ਛਹੁ ਦਿਸ ਧਾਏ।
ਅਮਰ ਨੂੰ ਦੇਖੋ, ਜਰਾ ਰੋਗ ਆਤਮਾ ਨੂੰ ਵੀ ਹੁੰਦਾ, ਅਕਲ ਨੂੰ ਵੀ ਹੁੰਦਾ। ਉਹਦਾ ਭਰਮ ਵੱਧਦਾ ਜਰਾ ਰੋਗ ਹੈ, ਭਰਮ ਘਟਦਾ ਵੱਧਦਾ ਨਾ, ਉਹ ਜਰਾ ਰੋਗ ਹੈ।
ਅਕਲ ਘਟਦੀ ਨਹੀਂ, ਜਰਾ ਹੀ ਆ ਉਹ, ਘਟਦੀ ਕਾਹਦੇ ਨਾਲ? ਫਿਰ ਜਿੰਨਾ ਲੋਹਾ ਜੰਗਾਲਿਆ ਗਿਆ ਖਾ, ਓਨਾ ਕਮਜ਼ੋਰ ਨਹੀਂ ਹੋ ਗਿਆ। ਜਿੰਨਾ ਗਾੜ ਰਿਹਾ ਕੋਈ ਚੀਜ਼ ਜੰਗਾਲ ਹੋ ਗਿਆ, ਉਹ ਤਾਂ ਖਾਧਾ ਗਿਆ ਲੋਹਾ, ਕਮਜ਼ੋਰ ਹੋ ਗਿਆ। ਅਕਲ ਕਮਜ਼ੋਰ ਹੁੰਦੀ ਹੈ ਜਦ, ਜਾਂ ਸ਼ਕਤੀਸ਼ਾਲੀ ਹੁੰਦੀ ਹੈ, ਇਹੀ ਜਰਾ ਰੋਗ ਹੈ ਇਹਨੂੰ। ਮਾਇਆ ਵਾਲਿਆਂ ਨੂੰ ਜਰਾ ਰੋਗ ਹੁੰਦਾ, ਅਕਲ ਵਾਲਿਆਂ ਨੂੰ, ਅਕਲ ਨੂੰ ਵੀ ਜਰਾ ਰੋਗ ਹੈ, ਅੱਧੇ ਨੂੰ ਹੀ ਹੈ, ਪਰ ਮਨ ਵਾਲੀ ਅਕਲ ਨੂੰ ਹੈ, ਦੂਈ ਨੂੰ ਨਹੀਂ ਹੈ। ਜਿਹੜੀ ਮਨ ਬੁੱਧੀ ਹੈ ਨਾ, ਉਹਨੂੰ ਜਰਾ ਰੋਗ ਹੈ, ਦੂਜੇ ਨੂੰ ਨਹੀਂ ਹੈ।
ਉਹ ਤਾਂ ਕਹਿੰਦਾ ਨਾ ਉਹ ਬੜੇ ਨਾ ਘਟਦਾ ਜਾਏ।
ਹਾਂ, ਉਹ ਜਿੰਨਾ ਹੈਗਾ ਉਹ ਨਹੀਂ ਰਹੂਗਾ। ਹਾਂ, ਨਾ ਪੂਰਾ ਤਾਂ ਪੂਰਾ, ਅੱਧਾ ਵੀ ਅੱਧਾ ਹੀ ਰਹਿੰਦਾ ਇਹ, ਉਹ ਵੀ ਨਹੀਂ ਘਟਦਾ। ਹਾਂ, ਉਹ ਦੂਆ ਹੀ ਘਟਦਾ।